ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਬਾਰ੍ਹਵੀਂ ਜਮਾਤ ਦੀ ਲਾਜ਼ਮੀ ਪੰਜਾਬੀ ਦਾ ਇੱਕ ਵਿਸ਼ੇਸ਼ ਲੈਕਚਰ ਲੈ ਕੇ ਹਾਜ਼ਰ ਹੋਏ ਹਾਂ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਬੱਚਿਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਨਸਾਨ ਆਪਣੇ ਭਾਵ, ਆਪਣੇ ਵਿਚਾਰ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਪਹੁੰਚਾਉਣ ਲਈ ਭਾਸ਼ਾ ਦਾ ਇਸਤੇਮਾਲ ਕਰਦਾ ਹੈ, ਭਾਸ਼ਾ ਦੀ ਵਰਤੋਂ ਕਰਦਾ ਹੈ, ਕਿਉਂਕਿ ਭਾਸ਼ਾ ਜਿਹੜੀ ਹੈ ਸੰਚਾਰ ਦਾ ਇੱਕ ਸਾਧਨ ਹੈ, ਹਨਾ? ਤੇ ਅਸੀਂ ਜਿਹੜੀ ਅਸੀਂ ਜੋ ਗੱਲ ਕਰਦੇ ਹਾਂ, ਅਸੀਂ ਆਪਣੇ ਵਿਚਾਰ ਪ੍ਰਗਟ ਕਰਦੇ ਹਾਂ, ਉਹ ਸ਼ਬਦਾਂ ਦੇ ਮਾਧਿਅਮ ਰਾਹੀਂ ਹੁੰਦੇ ਆ। ਤੇ ਭਾਸ਼ਾ ਦੇ ਵਿੱਚ ਜਿਹੜੇ ਸ਼ਬਦਾਂ ਦੇ ਭੰਡਾਰ ਹੁੰਦੇ, ਜਾਂ ਕਹਿ ਲਓ ਕਿ ਸ਼ਬ- ਭਾਸ਼ਾ ਦਾ ਜਿਹੜਾ ਭੰਡਾਰ ਹੁੰਦਾ ਹੈ, ਉਸ ਨੂੰ ਸੰਭਾਲ ਕੇ ਰੱਖਣ ਲਈ ਮਨੁੱਖ ਨੇ ਕੋਸ਼ ਜਿਹੜੇ ਉਹ ਤਿਆਰ ਕਰਨੇ ਸ਼ੁਰੂ ਕੀਤੇ। ਤਾਂ ਇਸੇ ਲੜੀ ਦੇ ਵਿੱਚ ਹੀ ਆਪਾਂ ਅੱਜ ਤੁਹਾਡਾ ਇੱਕ ਮਹੱਤਵਪੂਰਨ ਟੌਪਿਕ ਜਿਹੜਾ ਹੈ ਉਹ ਡਿਸਕਸ ਕਰਾਂਗੇ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਟੌਪਿਕ ਦੀ। ਤਾਂ ਦੇਖਦੇ ਹਾਂ ਬੇਟਾ ਜੀ, ਅੱਜ ਆਪਾਂ ਇਸ ਵੀਡੀਓ ਲੈਕਚਰ ਦੇ ਵਿੱਚ ਸ਼ਬਦ-ਕੋਸ਼ ਵਾਚਣ-ਵਿਧੀ, ਸ਼ਬਦ-ਕੋਸ਼ ਕੀ ਹੈ ਤੇ ਵਾਚਣ-ਵਿਧੀ ਕੀ ਹੈ, ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਚਲੋ ਅੱਗੇ ਦੇਖੋ ਬੇਟਾ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਅਸੀਂ ਸ਼ਬਦਾਂ ਦੇ ਮਾਧਿਅਮ ਰਾਹੀਂ ਆਪਣੇ ਵਿਚਾਰ ਜਿਹੜੇ ਆ ਦੂਜੇ ਵਿਅਕਤੀਆਂ ਤੱਕ ਸਾਂਝੇ ਕਰਦੇ ਹਾਂ, ਤੇ ਉਹ ਸ਼ਬਦ ਜਿਹੜੇ ਹੈ ਲਿਖਤ ਰੂਪ ਵਿੱਚ ਸ਼ਬਦਕੋਸ਼ਾਂ ਵਿੱਚ ਸਾਂਭੇ ਪਏ ਹੁੰਦੇ ਆ। ਤਾਂ ਆਪਾਂ ਦੇਖਦੇ ਹਾਂ ਸ਼ਬਦ-ਕੋਸ਼ ਕੀ ਹੈ। ਸ਼ਬਦ-ਕੋਸ਼ ਤੋਂ ਭਾਵ ਹੈ ਸ਼ਬਦਾਂ ਦਾ ਅਜਿਹਾ ਸੰਗ੍ਰਹਿ ਜਿਸ ਵਿੱਚ ਸ਼ਬਦ ਇੱਕ ਨਿਸ਼ਚਿਤ ਤਰਤੀਬ ਵਿੱਚ ਸਾਂਭੇ ਹੁੰਦੇ ਹਨ ਜਾਂ ਦਰਜ ਕੀਤੇ ਹੁੰਦੇ ਹਨ। ਇੱਕ ਤਾਂ ਬੇਟਾ ਕੀ ਹੈ, ਸ਼ਬਦਾਂ ਦੀ ਇੱਕ ਨਿਸ਼ਚਿਤ ਤਰਤੀਬ ਹੁੰਦੀ ਹੈ। ਸ਼ਬਦਕੋਸ਼ ਵਿੱਚ ਸ਼ਬਦਾਂ ਨੂੰ ਭਾਵ ਅਰਥਾਂ ਸਮੇਤ ਕ੍ਰਮਵਾਰ ਦਰਜ ਕੀਤਾ ਹੁੰਦਾ ਹੈ। ਉਹਨਾਂ ਨੂੰ ਉਹਨਾਂ ਦੇ ਹਰੇਕ ਕੋਸ਼ ਦੇ ਹਰੇਕ ਹਰੇਕ ਕੋਸ਼ ਦੀ ਆਪਣੀ ਪ੍ਰਕਿਰਤੀ ਹੈ ਬੇਟਾ, ਆਪਣਾ ਨੇਚਰ ਹੈ ਉਹਦਾ। ਤਾਂ ਉਹਦੇ ਵਿੱਚ ਭਾਵ ਅਰਥ ਵੀ ਕਈ ਕੋਸ਼ਾਂ ਦੇ ਵਿੱਚ ਦਿੱਤੇ ਹੁੰਦੇ ਹੈ ਕ੍ਰਮਵਾਰ। ਕ੍ਰਮਵਾਰ ਮਤਲਬ ਕਿ ਉਹਨਾਂ ਦਾ ਸੀਕੁਐਂਸ ਜਿਹੜਾ ਹੈ ਉਹ ਉਹਦੇ ਵਿੱਚ ਸੀਕੁਐਂਸ ਦੇ ਵਿੱਚ ਸ਼ਬਦ ਜਿਹੜੇ ਆ ਉਹ ਦਰਜ ਹੁੰਦੇ ਆ। ਕਿਉਂਕਿ ਭਾਸ਼ਾ ਦੇ ਵਿਕਾਸ ਲਈ ਯੋਜਨਾਬੱਧ ਤਰੀਕੇ ਨਾਲ ਤਿਆਰ ਕੀਤੀ ਸਮੱਗਰੀ ਕੋਸ਼ ਹਨ। ਕਿਹਦੇ ਲਈ? ਭਾਸ਼ਾ ਦੇ ਵਿਕਾਸ ਲਈ ਯੋਜਨਾਬੱਧ ਤਰੀਕੇ ਨਾਲ ਤਿਆਰ ਕੀਤੀ ਸਮੱਗਰੀ ਕੋਸ਼ ਹਨ। ਇਸ ਨੂੰ ਭਾਸ਼ਾ ਦੇ ਵਿਕਾਸ ਅਤੇ ਵਰਤੋਂ ਲਈ ਸੰਦ ਵਜੋਂ ਵਰਤਿਆ ਜਾਂਦਾ ਹੈ। ਆਮ ਤੌਰ ਤੇ ਤੁਸੀਂ ਦੇਖੋ, ਜੇਕਰ ਮੈਂ ਅੰਗਰੇਜ਼ੀ ਦੀ ਗੱਲ ਕਰਾਂ, ਕਈ ਵਾਰ ਤੁਹਾਨੂੰ ਕੋਈ ਅੰਗਰੇਜ਼ੀ ਦਾ ਸ਼ਬਦ ਦਾ ਅਰਥ ਪਤਾ ਨਹੀਂ ਹੁੰਦਾ, ਹਨਾ, ਜਾਂ ਉਹਦਾ ਉਚਾਰਨ ਪਤਾ ਨਹੀਂ ਹੁੰਦਾ, ਜਾਂ ਉਹਦੀ ਜਿਹੜੀ ਹੈ ਉਹ ਕਿਵੇਂ ਡਿਰਾਈਵ ਹੋਇਆ, ਉਹਦੀ ਵਿਉਤਪਤੀ ਕੀ ਹੈ, ਉਸ ਬਾਰੇ ਨਹੀਂ ਪਤਾ ਹੁੰਦਾ, ਤਾਂ ਤੁਸੀਂ ਕਿਸੇ ਨਾ ਕਿਸੇ ਪ੍ਰਮਾਣਿਕ ਕੋਸ਼ ਦਾ ਸਹਾਰਾ ਲੈਂਦੇ ਹੋ, ਹਨਾ। ਤਾਂ ਉਸ ਦੇ ਰਾਹੀਂ ਕੀ ਹੈ, ਭਾਸ਼ਾ ਦਾ ਵਿਕਾਸ ਹੁੰਦਾ ਹੈ ਤੇ ਉਹਦੇ ਵਿੱਚ ਭਾਸ਼ਾ ਦੇ ਵਿਕਾਸ ਨੂੰ ਯੋਜਨਾਬੱਧ ਤਰੀਕੇ ਨਾਲ, ਯੋਜਨਾਬੱਧ ਮਤਲਬ ਪਲਾਨਿੰਗ ਕੀਤੀ ਹੁੰਦੀ ਹੈ ਬਕਾਇਦਾ। ਤੇ ਇਹ ਜਿਹੜਾ ਕੋਸ਼ ਹੁੰਦਾ ਬੇਟਾ, ਐਜ਼ ਅ ਟੂਲ ਕੰਮ ਕਰਦਾ। ਸੰਦ ਦਾ ਭਾਵ ਹੈ ਟੂਲ, ਐਜ਼ ਅ ਟੂਲ ਕੰਮ ਕਰਦਾ ਹੈ, ਠੀਕ ਹੈ। ਕੌਣ? ਕੋਸ਼।
ਕੋਸ਼ ਅਜਿਹੀ ਪੁਸਤਕ ਹੈ ਜਿਸ ਰਾਹੀਂ ਸ਼ਬਦਾਂ ਦੇ ਉਚਾਰਨ, ਸਾਨੂੰ ਕੋਸ਼ ਤੋਂ ਪਤਾ ਲੱਗਦਾ ਸ਼ਬਦਾਂ ਦਾ ਉਚਾਰਨ, ਵਿਉਤਪਤੀ ਜਾਂ ਵਿਆਕਰਣਕ ਰੂਪ, ਉਹ ਨਾਮ ਹੈ, ਪੜਨਾਮ ਹੈ, ਕਿਰਿਆ ਹੈ, ਵਿਸ਼ੇਸ਼ਣ ਹੈ ਆਦਿ ਬਾਰੇ ਜਾਣਕਾਰੀ ਮਿਲਦੀ ਹੈ। ਤਾਂ ਅਸੀਂ ਇੱਥੋਂ ਤੱਕ ਜਾਣ ਲਿਆ ਵੀ ਸ਼ਬਦਕੋਸ਼ ਕੀ ਹੁੰਦੇ ਆ, ਹਨਾ। ਅੱਗੇ ਆਪਾਂ ਦੇਖਦੇ ਹਾਂ ਕਿ ਕਿਉਂਕਿ ਤੁਹਾਡੀ ਜਿਹੜੀ ਲਾਜ਼ਮੀ ਪੰਜਾਬੀ ਦੇ ਵਿੱਚ ਇੱਕ ਟੌਪਿਕ ਹੈ ਕਿ ਸ਼ਬਦਕੋਸ਼ ਵਾਚਨ, ਸ਼ਬਦਕੋਸ਼ ਦਾ ਸਾਨੂੰ ਪਤਾ ਲੱਗਿਆ। ਹੁਣ ਹੈ ਵਾਚਣ ਵਿਧੀ। ਵਾਚਣ ਵਿਧੀ ਦਾ ਮਤਲਬ ਹੈ ਕਿ ਤੁਸੀਂ ਕਿਸੇ ਸ਼ਬਦ ਨੂੰ ਲੱਭਣ ਲੱਗਿਆਂ ਕਿਸ ਪ੍ਰਕਿਰਿਆ ਨੂੰ ਫੋਲੋ ਕਰਦੇ ਹੋ, ਕਿਸ ਪ੍ਰਕਿਰਿਆ ਨੂੰ ਦਾ ਕਿਸ ਪ੍ਰਕਿਰਿਆ ਵਿੱਚੋਂ ਗੁਜ਼ਰਦੇ ਹੋ, ਉਹ ਹੈ ਵਾਚਣ ਵਿਧੀ। ਮੰਨ ਲਓ ਤੁਹਾਨੂੰ ਅਧਿਆਪਕ ਨੇ ਕਿਹਾ ਕਿ ਫਲਾਣਾ ਸ਼ਬਦ ਹੈ, ਮੈਨੂੰ ਕੋਸ਼ ਵਿੱਚੋਂ ਲੱਭ ਕੇ ਦਿਓ, ਤਾਂ ਤੁਸੀਂ ਕੀ ਕਰਦੇ ਹੋ? ਜੇਕਰ ਤੁਹਾਨੂੰ ਵਾਚਣ ਵਿਧੀ ਪਤਾ ਹੈ ਤਾਂ ਤੁਸੀਂ ਸਕਿੰਟਾਂ ਦੇ ਵਿੱਚ ਹੀ ਉਹ ਸ਼ਬਦ ਜਿਹੜਾ ਹੈ ਕੋਸ਼ ਦੇ ਵਿੱਚੋਂ ਲੱਭ ਕੇ ਉਹਦਾ ਅਰਥ ਦੱਸ ਦਿਓਗੇ। ਆਓ ਆਪਾਂ ਦੇਖਦੇ ਹਾਂ ਕਿ ਸ਼ਬਦਕੋਸ਼ ਵਿੱਚੋਂ ਸ਼ਬਦ ਦੇਖਣ ਦੇ ਕੁਝ ਨਿਯਮ ਹਨ, ਆਓ ਉਹਨਾਂ ਬਾਰੇ ਜਾਣੀਏ। ਚਲੋ ਆਪਾਂ ਜਾਣਦੇ ਹਾਂ ਵੀ ਕਿਹੜੇ-ਕਿਹੜੇ ਨਿਯਮ ਹਨ ਜਿਨ੍ਹਾਂ ਨੂੰ ਧਿਆਨ ਵਿੱਚ ਰੱਖ ਕੇ ਅਸੀਂ ਕੋਸ਼ ਵਿੱਚੋਂ ਸ਼ਬਦ ਜਿਹੜੇ ਬੜੀ ਆਸਾਨੀ ਦੇ ਨਾਲ, ਬੜੀ ਛੇਤੀ ਜਿਹੜੇ ਆ ਉਹ ਲੱਭ ਸਕਦੇ ਹਾਂ। ਠੀਕ ਹੈ, ਹਾਂਜੀ, ਦੇਖਦੇ ਹਾਂ ਬੇਟਾ। ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਕਿਸ ਦਾ ਗਿਆਨ ਹੋਣਾ ਜ਼ਰੂਰੀ ਹੈ? ਦੇਖੋ, ਜਦੋਂ ਵੀ ਤੁਸੀਂ ਕਿਸੇ ਵੀ ਭਾਸ਼ਾ ਦਾ ਤੁਸੀਂ ਕੋਈ ਵੀ ਕੋਸ਼ ਦੇਖਣਾ ਹੈ ਤਾਂ ਸਭ ਤੋਂ ਪਹਿਲਾਂ ਉਸ ਭਾਸ਼ਾ ਦੀ ਤੁਹਾਨੂੰ ਵਰਣਮਾਲਾ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਮੰਨ ਲਓ ਆਪਾਂ ਇੱਥੇ ਪੰਜਾਬੀ ਦੀ ਗੱਲ ਕਰ ਰਹੇ ਹਾਂ, ਗੁਰਮੁਖੀ ਦੀ ਗੱਲ ਕਰ ਰਹੇ ਹਾਂ। ਪੰਜਾਬੀ ਦਾ ਕਿਸੇ ਪੰਜਾਬੀ ਭਾਸ਼ਾ ਦੇ ਕਿਸੇ ਪੰਜਾਬੀ ਭਾਸ਼ਾ ਵਿੱਚ ਲਿਖੇ ਕਿਸੇ ਵੀ ਕੋਸ਼ ਨੂੰ ਜੇਕਰ ਤੁਸੀਂ ਦੇਖਣਾ ਹੈ, ਉਸ ਨੂੰ ਵਾਚਣਾ ਹੈ, ਤਾਂ ਤੁਹਾਨੂੰ ਪੈਂਤੀ ਅੱਖਰੀ ਜਾਂ ਗੁਰਮੁਖੀ ਵਰਣਮਾਲਾ ਦੇ ਊੜਾ ਤੋਂ ਰਾੜਾ ਤੱਕ ਦੇ ਅੱਖਰ ਜਿਹੜੇ ਉਹ ਜ਼ਿਹਨ ਵਿੱਚ ਵਸੇ ਹੋਣੇ ਚਾਹੀਦੇ, ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਣੇ ਚਾਹੀਦੇ ਵੀ ਊੜਾ ਤੋਂ ਬਾਅਦ ਐੜਾ ਆਏਗਾ, ਫਿਰ ਈੜੀ ਸੱਸਾ ਹਾਹਾ, ਇਸੇ ਤਰ੍ਹਾਂ ਰਾੜਾ ਤੱਕ ਤੁਹਾਨੂੰ ਪਤਾ ਹੋਣਾ ਚਾਹੀਦਾ, ਇਹਨਾਂ ਦਾ ਕ੍ਰਮ ਪਤਾ ਹੋਣਾ ਚਾਹੀਦਾ। ਸਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਊੜਾ ਵਰਗ ਹੈ, ਇਹ ਕ ਵਰਗ ਹੈ, ਇਹ ਟ ਚ ਵਰਗ ਹੈ, ਇਹ ਟ ਵਰਗ ਹੈ, ਇਹ ਤੈ ਵਰਗ ਹੈ, ਇਹ ਪ ਵਰਗ ਹੈ ਤੇ ਇਹ ਯ ਵਰਗ ਹੈ। ਇੱਕ ਹੋਰ ਇਹਦੇ ਵਿੱਚ ਜੁੜ ਜਾਂਦਾ ਨਵੀਨ ਵਰਗ ਹੈ, ਉਹਦੀ ਇੱਕ ਵਾਰੀ ਆਪਾਂ ਫਿਲਹਾਲ ਗੱਲ ਨਹੀਂ ਕਰਦੇ ਕਿਉਂਕਿ ਉਹ ਸਾਰੇ ਅੱਖਰ ਪਹਿਲਾਂ ਹੀ ਇੱਥੇ ਡਿਸਕਸ ਹੋ ਚੁੱਕੇ ਹੈ। ਠੀਕ ਹੈ, ਤਾਂ ਤੁਹਾਨੂੰ ਇਹਨਾਂ ਅੱਖਰਾਂ ਦਾ ਕ੍ਰਮ, ਇਹਨਾਂ ਦਾ ਅੱਖਰਾਂ ਦੀ ਤਰਤੀਬ ਜਿਹੜੀ ਹੈ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, ਪੂਰੇ ਤੁਹਾਡੇ ਦਿਮਾਗ ਦੇ ਵਿੱਚ ਵਸੇ ਹੋਣੇ ਚਾਹੀਦੇ ਹੈ। ਤੁਹਾਨੂੰ ਜਦੋਂ ਵੀ ਤੁਸੀਂ ਦੇਖੋ, ਮੰਨ ਲਓ ਜੇ ਤੁਹਾਨੂੰ ਪਤਾ ਹੈ ਵੀ ਕੱਕਾ ਤੋਂ ਬਾਅਦ ਖੱਖਾ ਆਉਂਦਾ ਹੈ ਤੇ ਖੱਖਾ ਤੋਂ ਬਾਅਦ ਜਾ ਕੇ ਡੱਡਾ ਆਉਂਦਾ ਹੈ ਤੇ ਫਿਰ ਉਸ ਤੋਂ ਬਾਅਦ ਭੱਬਾ ਆਉਂਦਾ ਹੈ, ਜਿਸ ਤਰ੍ਹਾਂ ਦੇ ਸ਼ਬਦ ਪਏ ਹੋਣਗੇ ਤੁਸੀਂ ਮਿੰਟੋ ਮਿੰਟ ਤੁਹਾਨੂੰ ਪਤਾ ਹੈ ਵੀ ਪਹਿਲਾਂ ਸਭ ਤੋਂ ਪਹਿਲਾਂ ਕੱਕਾ ਅੱਖਰ ਵਾਲਾ ਸ਼ਬਦ ਆਏਗਾ, ਫਿਰ ਖੱਖੇ ਵਾਲਾ ਆਏਗਾ, ਫਿਰ ਦੱਦੇ ਵਾਲਾ ਆਏਗਾ ਤੇ ਫਿਰ ਭੱਬੇ ਵਾਲਾ ਆਏਗਾ। ਇਸ ਲਈ ਬਹੁਤ ਜ਼ਰੂਰੀ ਹੈ ਕਿ ਤੁਸੀਂ ਇਸ ਵਰਣਮਾਲਾ ਨੂੰ ਆਪਣੇ ਜ਼ਿਹਨ ਵਿੱਚ ਚੰਗੀ ਤਰ੍ਹਾਂ ਵਸਾ ਲਓ। ਠੀਕ ਹੈ ਨਾ? ਜੇ ਤੁਹਾਨੂੰ ਇਹ ਕਲੀਅਰ ਹੈ, ਬੇਸ ਹੈ ਬੇਟਾ, ਇਹ ਇਹ ਬੇਸ ਹੈ, ਕਿਉਂਕਿ ਤੁਹਾਡੀ ਪਲੱਸ ਟੂ ਦੇ ਵਿੱਚ ਤੁਹਾਨੂੰ ਦੋ ਤਰੀਕਾ ਦੋ ਤਰੀਕਿਆਂ ਦੀ ਇੱਕ ਤਰਤੀਬ ਦਿੱਤੀ ਹੋਊਗੀ। ਇੱਕ ਦੇ ਵਿੱਚ ਮਾਤਰਾ ਵਾਲੇ ਇੱਕ ਪਾਸੇ ਜਾਂ ਪਾ ਕੇ ਦਿੱਤੀ ਹੋਊਗੀ, ਇੱਕ ਪਾਸੇ ਅੱਖਰਾਂ ਵਾਲੇ ਸ਼ਬਦ ਹੋਣਗੇ ਸਿਰਫ, ਜਿਵੇਂ ਮੁਕਤਾ ਵਗੈਰਾ ਹੋ ਗਏ, ਦੂਜੇ ਪਾਸੇ ਮਾਤਰਾਵਾਂ ਵਾਲੇ ਵੀ ਹੋ ਗਏ। ਤਾਂ ਤੁਹਾਨੂੰ ਦੋਨੇ ਤਰੀਕਾਂ ਦੇ ਜਿਹੜੇ ਤਰੀਕਿਆਂ ਦੇ ਜਿਹੜੇ ਸ਼ਬਦ ਹੈ ਉਹਨਾਂ ਨੂੰ ਤਰਤੀਬ ਵਿੱਚ ਕਰਨਾ ਆਉਣਾ ਚਾਹੀਦਾ। ਤਾਂ ਪਹਿਲਾਂ ਆਪਾਂ ਸਿੱਖ ਲਿਆ ਵੀ ਮੰਨ ਲਓ ਕੋਈ ਸ਼ਬਦ ਹੈ, ਜਿਵੇਂ ਅਮਨ ਹੋ ਗਿਆ, ਅਮਨ ਸ਼ਬਦ ਹੈ, ਇੱਕ ਸ਼ਬਦ ਹੈ ਅਮਨ, ਇੱਕ ਸ਼ਬਦ ਹੈ ਪਰਮ, ਇੱਕ ਸ਼ਬਦ ਹੈ ਕਮਲ, ਇੱਕ ਸ਼ਬਦ ਹੈ ਨਮਨ। ਤਾਂ ਤੁਹਾਨੂੰ ਪਤਾ ਵੀ ਅਮਨ ਤੇ ਪਰਮ, ਕਮਲ ਤੇ ਨਮਨ। ਹੁਣ ਜਦੋਂ ਤੁਸੀਂ ਇਹਨਾਂ ਨੂੰ ਕੀ ਕਰੋਗੇ, ਤਰਤੀਬ ਦਿਓਗੇ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਵੀ ਸਭ ਤੋਂ ਪਹਿਲਾਂ ਐੜਾ ਆਉਂਦਾ, ਫਿਰ ਦੋ ਨੰਬਰ ਤੇ ਕੱਕਾ ਆਵੇਗਾ, ਫਿਰ ਕੀ ਆਏਗਾ, ਫਿਰ ਤਿੰਨ ਨੰਬਰ ਤੇ ਕੀ ਆਏਗਾ, ਨੰਨਾ ਆਏਗਾ, ਤੇ ਫਿਰ ਚਾਰ ਨੰਬਰ ਤੇ ਕੀ ਆਏਗਾ, ਪੱਪਾ ਆਏਗਾ। ਜੇ ਤੁਹਾਨੂੰ ਅੱਖਰਾਂ ਦੀ ਤਰਤੀਬ ਪਤਾ ਹੈ ਤਾਂ ਤੁਸੀਂ ਮਿੰਟੋ ਮਿੰਟ ਹੀ ਅੱਖਰਾਂ ਨੂੰ, ਸ਼ਬਦਾਂ ਨੂੰ ਤਰਤੀਬ ਵਿੱਚ ਕਰ ਦਿਓਗੇ, ਠੀਕ ਹੈ ਨਾ? ਸਮਝਿਆ ਹੀ ਗੱਲ? ਹਾਂ, ਅੱਗੇ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਹਾਂ ਵੀ ਕਿਹੜੀਆਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ। ਇੱਥੇ ਆਪਾਂ ਦੇਖ ਲਿਆ ਕਿ ਅਸੀਂ ਪੈਂਤੀ ਅੱਖਰੀ ਭਾਵ ਗੁਰਮੁਖੀ ਵਰਣਮਾਲਾ ਦੇ ਊੜਾ ਤੋਂ ਡਾੜਾ ਤੱਕ ਦੇ ਅੱਖਰ ਹੈ, ਉਹਨਾਂ ਨੂੰ ਜ਼ਿਹਨ ਵਿੱਚ ਵਸਾ ਲੈਣਾ ਹੈ, ਠੀਕ ਹੈ। ਅੱਗੇ ਚੱਲਦੇ ਹਾਂ। ਅੱਗੇ ਪੁੱਤਰ ਸਾਡੇ ਕੋਲ ਲਗਾ ਮਾਤਰਾਵਾਂ। ਦੇਖੋ, ਲਗਾ ਮਾਤਰਾਵਾਂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਹਾਲਾਂਕਿ ਤੁਸੀਂ ਸਾਰਿਆਂ ਨੇ ਸਿੱਖਿਆ ਹੋਣਾ ਹੈ, ਪਰ ਕਈ ਵਾਰੀ ਬੱਚਿਆਂ ਨੂੰ ਇਹਨਾਂ ਦਾ ਕ੍ਰਮ ਜਿਹੜਾ ਹੈ, ਇਹਨਾਂ ਦੀ ਜਿਹੜੀ ਸੀਕੁਐਂਸ ਉਹ ਨਹੀਂ ਪਤਾ ਹੁੰਦੀ, ਹਨਾ। ਤਾਂ ਸਭ ਤੋਂ ਪਹਿਲਾਂ ਦੇਖੋ, ਸਭ ਤੋਂ ਪਹਿਲਾਂ ਸਾਨੂੰ ਹੈ ਜੀ ਇਹ ਪਤਾ ਹੋਣਾ ਚਾਹੀਦਾ ਵੀ ਕੰਨਾ, ਕੰਨਾ ਦੀ ਬਣਤਰ ਕੀ ਹੈ, ਹਨਾ, ਸਿਹਾਰੀ ਹੈ। ਹੁਣ ਮੁਕਤਾ, ਮੁਕਤਾ ਦਾ ਕੋਈ ਚਿੰਨ੍ਹ ਨਹੀਂ ਹੈ ਸਾਡੇ ਕੋਲ, ਹਨਾ। ਮੁਕਤਾ ਵੀ ਇੱਕ ਹੈ ਪਰ ਉਹਦਾ ਕੋਈ ਚਿੰਨ੍ਹ ਨਹੀਂ ਹੈ। ਜਿਵੇਂ ਤੁਸੀਂ ਅਮਰ ਲਿਖਿਆ, ਅਮਰ, ਅਮਰ ਦੇ ਵਿੱਚ ਕੀ ਹੈ, ਮੁਕਤਾ ਹੈਗੇ ਸਾਰੇ ਅੱਖਰ, ਹਨਾ। ਤੇ ਯਾਦ ਰੱਖ ਲਿਓ, ਸਭ ਤੋਂ ਪਹਿਲਾਂ ਮੁਕਤਾ ਹੀ ਦੇਖਣਾ ਆਪਾਂ, ਮੁਕਤਾ ਆਏਗਾ ਸਭ ਤੋਂ ਪਹਿਲਾਂ। ਕੋਈ ਜੇਕਰ ਮੁਕਤਾ ਲੱਗਿਆ ਹੋਇਆ ਹੈ ਤਾਂ ਪਹਿਲਾਂ ਮੁਕਤਾ ਨੂੰ ਪਹਿਲੇ ਨੰਬਰ ਤੇ ਰੱਖਣਾ ਹੈ। ਫਿਰ ਆ ਗਿਆ ਬੇਟਾ ਕੰਨਾ ਆ ਗਿਆ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਵਾਂ, ਹੋੜਾ ਤੇ ਕਨੌੜਾ, ਠੀਕ ਹੈ ਨਾ। ਜੇ ਸਾਨੂੰ ਅੱਖਰਾਂ ਤੋਂ ਬਾਅਦ ਲਗਾ ਮਾਤਰਾ ਦੀ ਤਰਤੀਬ ਦਾ ਗਿਆਨ ਨਹੀਂ ਹੈ ਤਾਂ ਅਸੀਂ ਸ਼ਬਦਕੋਸ਼ ਨੂੰ ਵਾਚਣ ਵਿੱਚ ਦਿੱਕਤ ਮਹਿਸੂਸ ਕਰਾਂਗੇ, ਸਾਨੂੰ ਸਮੱਸਿਆ ਆਵੇਗੀ ਆਵੇਗੀ, ਕਿਉਂਕਿ ਸਾਨੂੰ ਪਤਾ ਹੀ ਨਹੀਂ ਹੈ ਕਿ ਸਿਹਾਰੀ ਪਹਿਲਾਂ ਆਏਗੀ ਕਿ ਬਿਹਾਰੀ ਪਹਿਲਾਂ ਆਏਗੀ, ਲਾਂ ਪਹਿਲਾਂ ਆਏਗਾ ਕਿ ਔਂਕੜ ਪਹਿਲਾਂ ਆਏਗਾ, ਹੋੜਾ ਪਹਿਲਾਂ ਆਏਗਾ ਕਿ ਬਿਹਾਰੀ ਪਹਿਲਾਂ ਆਏਗੀ। ਜੇਕਰ ਸਾਨੂੰ ਇਹ ਪਤਾ ਹੈ ਤੇ ਫਿਰ ਸਾਨੂੰ ਸ਼ਬਦਕੋਸ਼ ਜਿਹੜਾ ਵਾਚਣ ਲੱਗਿਆ ਸਾਨੂੰ ਦਿੱਕਤ ਨਹੀਂ ਆਉਣੀ। ਇਸ ਲਈ ਸਾਨੂੰ ਇਸ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ ਨਾ। ਤੇ ਇਹਨਾਂ ਨੂੰ ਵੀ ਆਪਣੇ ਦਿਮਾਗ ਦੇ ਵਿੱਚ ਵਸਾ ਲਓ ਕਿ ਪਹਿਲਾਂ ਕੰਨਾਂ ਦੀ ਮਾਤਰਾ ਹੈ, ਫਿਰ ਸਿਹਾਰੀ ਹੈ, ਫਿਰ ਬਿਹਾਰੀ ਹੈ, ਔਂਕੜ ਹੈ, ਉਸ ਤੋਂ ਬਾਅਦ ਦੁਲੈਂਕੜ ਹੈ, ਲਾਂ ਹੈ, ਦੁਲਾਂ ਹੈ, ਹੋੜਾ ਹੈ ਤੇ ਕਨੌੜਾ ਹੈ, ਠੀਕ ਹੈ ਬੇਟਾ, ਸਮਝਿਆ ਹੀ ਗੱਲ? ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ। ਹੁਣ ਅੱਗੇ ਚੱਲਦੇ ਹਾਂ ਤੇ ਆਪਾਂ ਦੇਖਦੇ ਹਾਂ ਕਿ ਹੁਣ ਦੇਖੋ ਤੁਸੀਂ ਵੀ ਸਾਨੂੰ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ, ਹੁਣ ਇਹਦੇ ਵਿੱਚੋਂ ਦੇਖ ਲਓ ਤੁਸੀਂ, ਆਹ ਦੇਖੋ ਹੁਣ ਸਾਡੇ ਕੋਲ ਆਹ ਸ਼ਬਦ ਲਿਖੇ ਹੋਏ, ਮੰਨ ਲਓ ਆਹ ਇੰਨੇ ਸ਼ਬਦ ਲਿਖੇ ਹੋਏ, ਇਹਨਾਂ ਨੂੰ ਜੇਕਰ ਆਪਾਂ ਤਰਤੀਬ ਵਿੱਚ ਕਰਨਾ ਹੋਵੇ ਤਾਂ ਸਾਨੂੰ ਸਭ ਤੋਂ ਪਹਿਲਾਂ ਕੀ ਕਰਨਾ ਪਏਗਾ, ਸਾਨੂੰ ਦੇਖਣਾ ਪਏਗਾ, ਦੇਖੋ ਕਿਹੜੇ ਕਿਹੜੇ ਅੱਖਰ ਹੈਗੇ ਹੈ। ਦੇਖੋ ਕੱਕਾ ਹੈਗਾ, ਸੱਸਾ ਹੈ, ਬੱਬਾ ਹੈ, ਐੜਾ ਹੈ, ਦੱਦਾ, ਲੱਲਾ, ਫਿਰ ਦੱਦਾ, ਹੋੜਾ, ਫਿਰ ਕੱਕਾ। ਹੁਣ ਦੇਖੋ ਸਭ ਤੋਂ ਪਹਿਲਾਂ ਸਾਨੂੰ ਪਤਾ ਹੈ ਵੀ ਔਂਕੜ ਐੜੇ ਤੋਂ ਹੈ, ਇੱਕ ਨੰਬਰ ਤੇ ਆ ਗਿਆ, ਸਭ ਤੋਂ ਪਹਿਲਾਂ ਇਹ ਸ਼ਬਦ ਆਏਗਾ। ਉਸ ਤੋਂ ਬਾਅਦ ਕੀ ਆਏਗਾ, ਉਸ ਤੋਂ ਬਾਅਦ ਸਾਨੂੰ ਪਤਾ ਵੀ ਊੜੇ ਤੋਂ ਬਾਅਦ ਹਾਹਾ ਹੈ, ਤਾਂ ਹਾਹਾ ਦੋ ਨੰਬਰ ਤੇ ਆਏਗਾ। ਕੀ ਆਏਗਾ, ਦੋ ਨੰਬਰ ਤੇ ਆਏਗਾ, ਹਨਾ। ਹੋੜਾ ਤੋਂ ਬਾਅਦ ਸਾਡੇ ਕੋਲ ਕੀ ਹੈ, ਕੱਕਾ, ਇੱਕ ਕਨੌੜਾ ਹੈ, ਇੱਕ ਸਾਡੇ ਕੋਲ ਕੰਨਾ ਹੈ। ਤਾਂ ਸਾਨੂੰ ਪਤਾ ਹੈ ਬੇਟਾ, ਦੇਖੋ ਇੱਥੇ ਕੀ ਹੈ, ਇੱਥੇ ਮੁਕਤਾ ਹੈ, ਇੱਥੇ ਕੀ ਹੈ, ਮੁਕਤਾ ਹੈ। ਇਸ ਲਈ ਪਹਿਲਾਂ ਤਿੰਨ ਨੰਬਰ ਤੇ ਆਪਾਂ ਕਨੌੜਾ ਸ਼ਬਦ ਨੂੰ ਰੱਖਾਂਗੇ, ਕਿਉਂਕਿ ਮੁਕਤਾ ਪਹਿਲਾਂ ਲਵਾਂਗੇ ਆਪਾਂ। ਫਿਰ ਚਾਰ ਨੰਬਰ ਤੇ ਲਿਖਾਂਗੇ ਕੰਨਾ ਨੂੰ, ਰੱਖ ਲਿਆ। ਹੁਣ ਕੰਨਾ ਤੋਂ ਬਾਅਦ ਸਾਡੇ ਕੋਲ ਹੋਰ ਕੀ ਹੈ ਸ਼ਬਦ? ਸਾਡੇ ਕੋਲ ਬਚ ਗਿਆ ਬੇਟਾ ਦੁਲਾਂ, ਲਾਂ, ਦੁਲੈਂਕੜ, ਸਿਹਾਰੀ ਤੇ ਬਿਹਾਰੀ। ਇੱਕ ਮਿੰਟ ਰੁਕੋ ਬੇਟਾ, ਇੱਕ ਹੈ ਸਾਡੇ ਕੋਲ ਰਹਿ ਗਿਆ, ਸੱਸਾ ਰਹਿ ਗਿਆ, ਉਹਨੂੰ ਆਪਾਂ ਦੁਬਾਰਾ ਦੇਖਦੇ ਹਾਂ। ਇੱਕ ਮਿੰਟ ਰੁਕੋ, ਇੱਕ ਮਿੰਟ, ਸਿਰਫ ਇੱਕ ਮਿੰਟ, ਕਿਉਂਕਿ ਸਾਡੇ ਕੋਲ ਰਹਿ ਗਿਆ ਹੋੜਾ ਰਹਿ ਗਿਆ। ਤਾਂ ਸਭ ਤੋਂ ਪਹਿਲਾਂ ਆਪਾਂ ਇੱਥੇ ਕੀ ਕਰਾਂਗੇ? ਸਭ ਤੋਂ ਪਹਿਲਾਂ ਰੱਖਾਂਗੇ ਔਂਕੜ ਨੂੰ, ਫੇਰ ਰੱਖਾਂਗੇ ਸਿਹਾਰੀ, ਫੇਰ ਕੀ ਰੱਖਾਂਗੇ? ਦੋ ਨੰਬਰ ਤੇ ਸਿਹਾਰੀ ਰੱਖਾਂਗੇ, ਫਿਰ ਤਿੰਨ ਨੰਬਰ ਤੇ ਰੱਖਾਂਗੇ ਹੋੜਾ, ਕਿਉਂਕਿ ਸੱਸੇ ਤੋਂ ਬਾਅਦ ਹੋੜਾ ਆਏਗਾ, ਹਾਹਾ ਆਏਗਾ, ਊੜਾ ਐੜਾ ਈੜੀ ਸੱਸਾ ਹਾਹਾ, ਫਿਰ ਕੱਕਾ ਆਏਗਾ। ਕੱਕਾ ਦੇ ਵਿੱਚ ਆਪਾਂ ਚਾਰ ਨੰਬਰ ਤੇ ਰੱਖਾਂਗੇ ਕਨੌੜਾ ਨੂੰ, ਕਿਉਂਕਿ ਮੁਕਤਾ ਹੈ ਕੱਕਾ। ਫਿਰ ਆਏਗਾ ਜੀ ਪੰਜ ਨੰਬਰ ਤੇ ਕੰਨਾ ਆਏਗਾ, ਠੀਕ ਹੈ ਨਾ। ਫਿਰ ਹੁਣ ਅੱਗੇ ਕੀ ਆ ਗਿਆ? ਕੱਕਾ ਤੋਂ ਬਾਅਦ ਕੀ ਆ ਗਿਆ? ਕੱਕਾ ਤੋਂ ਬਾਅਦ ਸਾਡੇ ਕੋਲ ਆ ਗਿਆ ਬੇਟਾ ਦੱਦਾ ਸ਼ਬਦ ਆ ਗਿਆ, ਹਨਾ। ਦੱਦਾ ਦੁਲਾਵਾ ਹੈ ਤੇ ਦੁਲੈਂਕੜ ਹੈ। ਸਾਨੂੰ ਪਤਾ ਹੈ ਕਿ ਇਹ ਦੋਨੋਂ ਅੱਖਰ ਸੇਮ ਹੈ, ਹਨਾ। ਦੇਖੋ ਦੱਦੇ ਨੂੰ ਔਂਕੜ ਲੱਗਿਆ, ਦੱਦੇ ਨੂੰ ਔਂਕੜ ਲੱਗਿਆ। ਹੁਣ ਸਾਨੂੰ ਕੀ ਕਰਨਾ ਪਏਗਾ? ਸਾਨੂੰ ਇਹਨਾਂ ਨੂੰ ਦੇਖਣਾ ਪਏਗਾ। ਇੱਥੇ ਵੀ ਲੱਲਾ, ਇੱਥੇ ਵੀ ਲੱਲਾ ਹੈ, ਪਰ ਇੱਥੇ ਮਾਤਰਾ ਕਿਹੜੀ ਹੈ? ਇੱਥੇ ਦੁਲਾਵਾ ਹੈ, ਇੱਥੇ ਕੰਨਾ ਹੈ। ਤਾਂ ਸਾਡੇ ਕੋਲ ਛੇ ਨੰਬਰ ਤੇ ਆ ਗਿਆ ਬੇਟਾ ਦੁਲਾਵਾ, ਸੱਤ ਨੰਬਰ ਤੇ ਆ ਗਿਆ ਸਾਡੇ ਕੋਲ ਦੁਲੈਂਕੜ। ਫਿਰ ਹੋਰ ਕੀ ਬਚ ਗਿਆ? ਫਿਰ ਸਾਡੇ ਕੋਲ ਬਚ ਗਿਆ ਬੇਟਾ ਬਿਹਾਰੀ। ਹੁਣ ਸਾਡੇ ਕੋਲ ਬਚ ਗਿਆ ਬਿਹਾਰੀ ਤੇ ਲਾਂ। ਸਾਨੂੰ ਪਤਾ ਹੈ ਕਿ ਇਸ ਤੋਂ ਬਾਅਦ ਸਾਡੇ ਕੋਲ ਆਏਗਾ ਅੱਠ ਨੰਬਰ ਤੇ ਬਿਹਾਰੀ ਆਏਗਾ, ਕਿਉਂਕਿ ਪੱਪਾ ਪੈ ਵਰਗ ਦੇ ਵਿੱਚ ਆ ਗਿਆ ਤੇ ਲੈ ਵਰਗ ਦੇ ਵਿੱਚ ਲਾਂ ਆ ਗਿਆ। ਇਹ ਆ ਗਿਆ ਸਾਡੇ ਕੋਲ ਨੌ ਨੰਬਰ ਤੇ, ਠੀਕ ਹੈ ਨਾ। ਇਸ ਤਰ੍ਹਾਂ ਆਪਾਂ ਇਸੇ ਨੂੰ ਹੀ ਇਸੇ ਨੂੰ ਹੀ ਜਿਹੜੀ ਤਰਤੀਬ ਸ਼ਬਦਕੋਸ਼ ਤਰਤੀਬ ਅਨੁਸਾਰ ਰੱਖ ਲਿਆ ਬੇਟਾ, ਠੀਕ ਹੈ। ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗੇ ਚੱਲਦੇ ਹਾਂ ਕਿ ਇਸ ਤੋਂ ਇਲਾਵਾ ਹੋਰ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਇਸ ਤੋਂ ਇਲਾਵਾ ਅਸੀਂ ਧਿਆਨ ਰੱਖਣਾ ਹੈ ਬੇਟਾ ਜੀ, ਦੇਖੋ ਅਸੀਂ ਦੇਖ ਲਿਆ ਅੱਖਰਾਂ ਦਾ ਧਿਆਨ ਕਰ ਲਿਆ, ਅੱਖਰਾਂ ਬਾਰੇ ਸਮਝ ਲਿਆ ਅਸੀਂ, ਮਾਤਰਾਵਾਂ ਬਾਰੇ ਸਮਝ ਲਿਆ, ਲਗਾ ਮਾਤਰਾਵਾਂ ਬਾਰੇ। ਹੁਣ ਅੱਗੇ ਸਾਡੇ ਕੋਲ ਹੈ ਜੀ ਲਗਾ ਅੱਖਰ। ਲਗਾ ਅੱਖਰ ਦਾ ਵੀ ਸਾਨੂੰ ਪਤਾ ਹੋਣਾ ਚਾਹੀਦਾ। ਦੇਖੋ ਲਗਾ ਅੱਖਰ ਕਿਹੜੇ ਹੈ? ਬਿੰਦੀ ਹੈ ਸਾਡੇ ਕੋਲ, ਇੱਕ ਮਿੰਟ ਬੇਟਾ, ਹਾਂ ਸਾਡੇ ਕੋਲ ਕੀ ਹੈ? ਸਾਡੇ ਕੋਲ ਕੀ ਹੈ? ਬਿੰਦੀ ਹੈ, ਟਿੱਪੀ ਹੈ ਤੇ ਅਧਕ ਹੈ। ਬਿੰਦੀ ਹੈ, ਟਿੱਪੀ ਹੈ ਤੇ ਅਧਕ ਹੈ। ਹੁਣ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਬੇਟਾ ਵੀ ਕਿਹੜੇ ਕਿਹੜੀ ਲਗਾਂ ਦੇ ਨਾਲ ਕਿਹੜੀ ਕਿਹੜਾ ਲਗਾ ਅੱਖਰ ਲੱਗਦਾ ਹੈ, ਉਹ ਆਪਾਂ ਦੇਖਦੇ ਹਾਂ। ਮੰਨ ਲਓ ਦੇਖੋ ਇਹ ਹੈ ਸਾਡੇ ਕੋਲ ਕੰਨਾ, ਠੀਕ ਹੈ, ਇਹ ਹੈ ਸਾਡੇ ਕੋਲ ਸਿਆਰੀ, ਇਹ ਹੈ ਸਾਡੇ ਕੋਲ ਬਿਹਾਰੀ। ਕੰਨਾ, ਸਿਹਾਰੀ, ਬਿਹਾਰੀ, ਫਿਰ ਉਸ ਤੋਂ ਬਾਅਦ ਔਂਕੜ, ਫਿਰ ਆ ਗਿਆ ਸਾਡੇ ਕੋਲ ਦੁਲੈਂਕੜ, ਠੀਕ ਹੈ ਜੀ। ਫਿਰ ਸਾਡੇ ਕੋਲ ਆ ਗਿਆ ਲਾਂ, ਫਿਰ ਆ ਗਿਆ ਸਾਡੇ ਕੋਲ ਦੁਲਾਂ, ਫਿਰ ਸਾਡੇ ਕੋਲ ਆ ਗਿਆ ਹੋੜਾ, ਫਿਰ ਸਾਡੇ ਕੋਲ ਆ ਗਿਆ ਕਨੌੜਾ ਆ ਗਿਆ। ਹੁਣ ਸਾਨੂੰ ਪਤਾ ਹੈ ਵੀ ਕੰਨਾ ਦੇ ਨਾਲ ਕੀ ਲੱਗਦੀ ਹੈ? ਬਿੰਦੀ ਲੱਗਦੀ ਹੈ। ਇੱਥੇ ਇਹਦੇ ਨਾਲ ਕੀ ਲੱਗੇਗਾ? ਇਹਦੇ ਨਾਲ ਟਿੱਪੀ ਲੱਗੇਗੀ, ਇਹਦੇ ਨਾਲ ਬਿੰਦੀ ਲੱਗੇਗੀ। ਹੁਣ ਸਾਡੇ ਕੋਲ ਇੱਕ ਤਾਂ ਔਂਕੜ ਹੈ, ਇੱਕ ਦੁਲੈਂਕੜ ਹੈ। ਯਾਦ ਰੱਖ ਲਿਓ ਬੇਟਾ, ਜੇਕਰ ਊੜੇ ਨੂੰ ਔਂਕੜ ਹੋਵੇ, ਊੜੇ ਨੂੰ ਔਂਕੜ ਹੋਵੇ ਤਾਂ ਕੀ ਲੱਗਦੀ ਹੈ? ਬਿੰਦੀ ਲੱਗਦੀ ਹੈ। ਊੜੇ ਨੂੰ ਦੁਲੈਂਕੜ ਹੋਵੇ ਫਿਰ ਵੀ ਬਿੰਦੀ ਲੱਗਦੀ ਹੈ, ਠੀਕ ਹੈ, ਯਾਦ ਰੱਖ ਲਿਆ ਜੇ। ਪਰ ਜੇਕਰ ਕਿਸੇ ਵਿਅੰਜਨ ਅੱਖਰ ਨੂੰ, ਵਿਅੰਜਨ ਨੂੰ ਊੜ ਔਂਕੜ ਲੱਗਿਆ ਹੋਵੇ, ਦੁਲੰਕੜ ਲੱਗਿਆ ਹੋਵੇ, ਉਦੋਂ ਹਮੇਸ਼ਾ ਕੀ ਲੱਗਦੀ ਹੈ? ਟਿੱਪੀ ਲੱਗਦੀ ਹੈ। ਉਦੋਂ ਕੀ ਲੱਗਦੀ ਹੈ? ਟਿੱਪੀ ਲੱਗਦੀ ਹੈ। ਇੱਥੇ ਬਿੰਦੀ ਆ ਗਈ, ਇੱਥੇ ਬਿੰਦੀ ਆ ਗਈ। ਹੁਣ ਇਹ ਬਚ ਗਿਆ, ਇੱਥੇ ਵੀ ਬਿੰਦੀ ਆਏਗੀ, ਇੱਥੇ ਵੀ ਬਿੰਦੀ, ਇੱਥੇ ਵੀ ਬਿੰਦੀ ਤੇ ਇੱਥੇ ਵੀ ਬਿੰਦੀ। ਤਾਂ ਸਾਨੂੰ ਪਤਾ ਲੱਗ ਗਿਆ ਕਿ ਬਿੰਦੀ ਕਿੱਥੇ ਲੱਗਦੀ ਹੈ ਤੇ ਟਿੱਪੀ ਕਿੱਥੇ ਲੱਗਦੀ ਹੈ। ਸਮਝ ਆਈ ਗੱਲ? ਤਾਂ ਦੇਖੋ, ਮੇਨਲੀ ਕੰਨਾਂ ਤੇ ਬਿੰਦੀ ਹੈ, ਬਿਹਾਰੀ ਤੇ ਬਿੰਦੀ ਹੈ। ਹੁਣ ਜਿਵੇਂ ਮੈਂ ਲਿਖਾ ਕਾਂ, ਕਾਂ ਲਿਖਿਆ, ਹੁਣ ਸਾਨੂੰ ਇੱਥੇ ਕਾਂ ਲਿਖ ਲਈ ਬਿੰਦੀ ਲਗਾਉਣੀ ਪਏਗੀ। ਹੁਣ ਤੁਸੀਂ ਇੱਥੇ ਲਿਖਿਆ ਮੀਂਹ, ਮੀਂਹ ਸ਼ਬਦ ਲਿਖਿਆ, ਸਾਨੂੰ ਕੀ ਕਰਨਾ ਪਏਗਾ? ਇੱਥੇ ਸਾਨੂੰ ਬਿੰਦੀ ਲਗਾਉਣੀ ਪਏਗੀ। ਤਾਂ ਬਿਹਾਰੀ ਦੇ ਨਾਲ ਬਿੰਦੀ ਹੈ। ਇੱਥੇ ਜਿਵੇਂ ਉਂਗਲ ਲਿਖਣਾ ਹੈ, ਠੀਕ ਹੈ ਨਾ, ਊਂਗ ਲਿਖਣਾ ਹੈ, ਹਨਾ, ਫਿਰ ਤੁਸੀਂ ਬਿੰਦੀ ਲਗਾਓਗੇ। ਉਂਗਲ ਊੜੇ ਦੇ ਨਾਲ ਉਂਗਲ, ਊੜੇ ਦੇ ਨਾਲ ਔਂਕੜ ਹੈ, ਊੜੇ ਨਾਲ ਦੁਲੰਕੜ ਹੈ। ਜਿਵੇਂ ਜਾਊਂ, ਖਾਊਂ। ਜੇ ਤੁਸੀਂ ਲਿਖਣਾ ਮੁੰਡਾ ਲਿਖਣਾ ਹੈ, ਗੂੰਦ ਲਿਖਣਾ ਹੈ, ਫਿਰ ਟਿੱਪੀ ਲੱਗੇਗੀ। ਜੇ ਤੁਸੀਂ ਗੇਂਦ ਲਿਖਣਾ ਹੈ, ਪੈਂਦਾ ਲਿਖਣਾ ਹੈ, ਹਨਾ, ਤੇ ਫਿਰ ਆਪਾਂ ਜਿਵੇਂ ਸ਼ਬਦ ਲਿਖਦੇ ਹਾਂ, ਹੋਰ ਸ਼ਬਦ ਹੋ ਗਏ, ਜਿਵੇਂ ਇਹਦੇ ਸੌਂਦਾ ਸ਼ਬਦ ਹੋ ਗਿਆ, ਹਨਾ, ਤੇ ਇਹਨੂੰ ਹੋਰ ਸ਼ਬਦ ਆਪਾਂ ਕਿਹੜਾ ਦੇਖ ਦੇਖੀਏ ਊੜੇ ਤੋਂ। ਹਾਂ, ਟੋਂਕ ਸ਼ਬਦ ਹੋ ਗਿਆ। ਜਿਵੇਂ ਟੋਂਕ ਲਿਖਣਾ ਹੋਵੇ ਆਪਾਂ, ਟੋਂਕ ਲਿਖਣਾ ਹੋਵੇ ਤਾਂ ਆਪਾਂ ਕੀ ਕਰਾਂਗੇ? ਹੋੜੇ ਨੂੰ ਕੀ ਹੈ, ਟਿੱਪੀ ਲਗਾਵਾਂਗੇ ਨਾਲ, ਠੀਕ ਹੈ। ਤਾਂ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ। ਅਸੀਂ ਇਹ ਤਾਂ ਦੇਖ ਲਿਆ ਕਿ ਬਿੰਦੀ ਤੇ ਟਿੱਪੀ ਕਿਹਨਾਂ ਕਿਹਨਾਂ ਨਾਲ ਲੱਗੇਗੀ, ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਅਦਕ ਕਿਹਦੇ ਕਿਹਦੇ ਨਾਲ ਲੱਗੇਗੀ। ਆਪਾਂ ਉਹ ਵਿਚਾਰ ਲੈਂਦੇ ਹਾਂ। ਤਾਂ ਦੇਖੋ, ਸਾਡੇ ਕੋਲ ਮਾਤਰਾਵਾਂ ਉਵੇਂ ਪਈਆਂ, ਆਪਾਂ ਦੇਖਾਂਗੇ ਵੀ ਕਿਹਨੇ ਕਿਹਦੇ ਨਾਲ ਜਿਹੜੀ ਹੈ ਟਿੱਪੀ, ਸੌਰੀ, ਅਦਕ ਲੱਗੇਗੀ। ਆਓ ਆਪਾਂ ਦੇਖਦੇ ਹਾਂ। ਦੇਖੋ ਬੇਟਾ, ਅਦਕ ਲੱਗੇਗੀ ਹਮੇਸ਼ਾ, ਇੱਕ ਇੱਕ ਤਾਂ ਯਾਦ ਰੱਖ ਲਿਓ, ਸਿਹਾਰੀ ਦੇ ਨਾਲ। ਤੁਸੀਂ ਲਿਖਣਾ ਹੋਵੇ ਇੱਕ, ਜਿਵੇਂ ਆਹ ਦੇਖੋ ਸਿਹਾਰੀ ਦੇ ਨਾਲ ਲੱਗੀ ਹੈ, ਟਿੱਪੀ ਲਿਖਣਾ ਹੈ, ਇੱਕ ਲਿਖਣਾ ਹੈ, ਇੱਕ ਲਿਖਣਾ ਤਾਂ ਸਾਨੂੰ ਕੀ ਕਰਨਾ ਪਏਗਾ? ਸਿਹਾਰੀ ਦੇ ਨਾਲ ਅਦਕ ਲਗਾਉਣੀ ਪੈ, ਇੱਕ, ਮਿੱਕ, ਟਿੱਕ। ਫਿਰ ਆ ਗਿਆ ਸਾਡੇ ਕੋਲ, ਸਾਡੇ ਕੋਲ ਆ ਗਿਆ ਬੇਟਾ ਦੇਖੋ ਔਂਕੜ ਆ ਗਿਆ। ਜਿਵੇਂ ਤੁਸੀਂ ਲਿਖਣਾ ਹੋਵੇ ਕੁਝ, ਕੁਝ ਲਿਖਣਾ ਹੋਵੇ, ਹਨਾ, ਕੁਝ ਲਿਖਣਾ ਹੋਵੇ ਤਾਂ ਤੁਸੀਂ ਕੀ ਕਰਦੇ ਹੋ? ਔਂਕੜ ਦੇ ਉੱਤੇ ਵੀ ਅਦਕ ਲਾਉਂਦੇ ਹੋ। ਉਸ ਤੋਂ ਬਾਅਦ ਆ ਗਿਆ ਸਾਡੇ ਕੋਲ ਬੇਟਾ ਦੇਖੋ, ਉਸ ਤੋਂ ਬਾਅਦ ਆ ਗਿਆ ਇੱਕ ਸਾਡੇ ਕੋਲ ਆ ਗਿਆ, ਜੇਕਰ ਕੋਈ ਅੰਗਰੇਜ਼ੀ ਸ਼ਬਦ ਹੈ, ਜਿਵੇਂ ਅੰਗਰੇਜ਼ੀ ਸ਼ਬਦ ਹੈ ਸਾਡੇ ਕੋਲ ਸੈੱਟ, ਸੈੱਟ ਹੋ ਗਿਆ, ਐਮ, ਐਮ ਆ ਗਿਆ, ਐਲ ਆ ਗਿਆ, ਉਦੋਂ ਤੁਸੀਂ ਕੀ ਕਰਦੇ ਹੋ? ਉਦੋਂ ਤੁਸੀਂ ਅਦਕ ਲਗਾਉਂਦੇ ਹੋ। ਤੇ ਇਸ ਤੋਂ ਇਲਾਵਾ ਜੇਕਰ ਕੋਈ ਸ਼ਬਦ ਮੁਕਤਾ ਹੈ, ਜਿਵੇਂ ਤੁਸੀਂ ਲਿਖਣਾ ਹੋਵੇ ਕੱਚ, ਕੱਚ ਲਿਖਣਾ ਹੋਵੇ, ਉਦੋਂ ਵੀ ਤੁਸੀਂ ਕੀ ਕਰਦੇ ਹੋ? ਮੁਕਤਾ ਦੇ ਨਾਲ ਵੀ ਅਦਕ ਜਿਹੜੀ ਆ ਉਹਦੀ ਵਰਤੋਂ ਕਰਦੇ ਹੋ। ਤਾਂ ਅਦਕ ਮੁਕਤਾ ਨਾਲ ਹੈ, ਸਿਹਾਰੀ ਨਾਲ ਹੈ, ਔਂਕੜ ਨਾਲ ਹੈ। ਤੇ ਜੇਕਰ ਕੋਈ ਅੰਗਰੇਜ਼ੀ ਸ਼ਬਦ ਹੈ, ਉਦੋਂ ਦੁਲਾਈਆਂ ਦੇ ਨਾਲ ਵੀ, ਇਹਨੂੰ ਨਹੀਂ ਹੈ, ਦੁਲਾਈਆਂ ਦੇ ਨਾਲ ਵੀ ਕੀ ਲੱਗਦਾ ਬੇਟਾ? ਦੁਲਾਈਆਂ ਦੇ ਨਾਲ ਵੀ ਅਦਕ ਲੱਗਦਾ। ਜੇਕਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੀ ਸ਼ਬਦਕੋਸ਼ ਵਾਚਣ ਵਿਧੀ ਜਿਹੜੀ ਹੈ ਉਹ ਸਹੀ ਜਾਏਗੀ। ਤੁਸੀਂ ਸ਼ਬਦਾਂ ਨੂੰ ਆਰਾਮ ਦੇ ਨਾਲ ਤਰਤੀਬ ਵਿੱਚ ਕਰ ਸਕੋਗੇ ਤੇ ਤੁਹਾਡੇ ਨੰਬਰ ਪੂਰੇ ਦੇ ਪੂਰੇ ਆਉਣੇ ਆ। ਹੁਣ ਅੱਗੇ ਚੱਲਦੇ ਹਾਂ ਬੇਟਾ ਆਪਾਂ। ਹੁਣ ਸਾਡੇ ਕੋਲ ਅੱਗੇ ਕੀ ਹੈ ਦੇਖਦੇ ਹਾਂ। ਦੇਖੋ ਬੇਟਾ, ਅੱਗੇ ਸਾਡੇ ਕੋਲ ਆ ਗਿਆ ਬੇਟਾ, ਜਿਵੇਂ ਇੱਕ ਉਦਾਹਰਨ ਲੈਂਦੇ ਹਾਂ ਆਪਾਂ ਇੱਕ ਸ਼ਬਦ ਦੀ। ਸ਼ਬਦ ਸਾਡੇ ਕੋਲ ਹੈ ਪਰਮਾਤਮਾ। ਤਾਂ ਤੁਸੀਂ ਕੀ ਕਰੋਗੇ? ਤੁਹਾਨੂੰ ਪਤਾ ਹੈ ਵੀ ਪਰਮਾਤਮਾ ਵਾਲੀ ਲਾਈਨ ਕਿਹੜੇ ਵਰਗਾਂ ਤੋਂ ਬਾਅਦ ਆਉਂਦੀ ਹੈ। ਦੇਖੋ, ਊੜਾ ਵਰਗ ਹੋ ਗਿਆ, ਕੱਕਾ ਵਰਗ ਹੋ ਗਿਆ, ਚੱਚਾ ਵਰਗ ਹੋ ਗਿਆ, ਟੈਂਕਾ ਵਰਗ ਹੋ ਗਿਆ, ਤੱਤਾ ਵਰਗ ਹੋ ਗਿਆ। ਤੱਤਾ ਵਰਗ ਤੋਂ ਬਾਅਦ ਤੁਸੀਂ ਕੋਸ਼ ਦੇ ਵਿੱਚ ਪੱਪੇ ਤੋਂ ਪਹਿਲਾਂ ਵਾਲੇ ਜਿੰਨੇ ਵੀ ਅੱਖਰ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਛੱਡ ਦਿਓਗੇ, ਸਿੱਧਾ ਤੁਸੀਂ ਪੱਪਾ ਤੇ ਆਓਗੇ। ਤੁਸੀਂ ਦੇਖੋਗੇ ਪੱਪਾ ਕਿੱਥੋਂ ਸ਼ੁਰੂ ਹੁੰਦਾ ਹੈ, ਪੱਪਾ ਅੱਖਰ ਤੋਂ ਸ਼ੁਰੂ ਹੋਣ ਵਾਲੇ ਸ਼ਬਦਾਂ ਤੇ ਆਓਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਵੀ ਪੱਪਾ ਵਾਲੇ ਬਹੁਤ ਸਾਰੇ ਸ਼ਬਦ ਹੋਣਗੇ। ਤੁਸੀਂ ਦੇਖੋਗੇ ਵੀ ਉਹ ਉਸ ਉਸ ਸ਼ਬਦ ਤੋਂ ਸ਼ੁਰੂ ਕਰੀਏ ਜਿੱਥੇ ਪੱਪਾ ਤੋਂ ਬਾਅਦ ਰਾਰਾ ਆਉਂਦਾ ਹੈ। ਫਿਰ ਤੁਸੀਂ ਫਿਰ ਉਹ ਸ਼ਬਦ ਤੋਂ ਸ਼ੁਰੂ ਜਿੱਥੇ ਪੱਪਾ ਤੋਂ ਬਾਅਦ ਤੁਸੀਂ ਦੇਖੋਗੇ ਪਰਮ ਦੇਖੋਗੇ, ਪਰਮ ਤੋਂ ਬਾਅਦ ਦੇਖੋਗੇ ਤੁਸੀਂ ਪਰਮਾ ਪਰਮਾਤਮਾ ਦੇਖੋਗੇ, ਫਿਰ ਪਰਮਾਤਮ ਤੋਂ ਪਰਮਾਤਮਾ ਤੇ ਆਓਗੇ। ਇਸ ਤਰ੍ਹਾਂ ਕਰਦੇ ਕਰਦੇ ਤੁਸੀਂ ਪਰਮਾਤਮਾ ਸ਼ਬਦ ਤੇ ਪਹੁੰਚ ਜਾਓ। ਇਹ ਹੈ ਬੇਟਾ ਸ਼ਬਦ-ਕੋਸ਼ ਵਾਚਣ-ਵਿਧੀ, ਠੀਕ ਹੈ ਨਾ? ਪਹਿਲਾਂ ਆਪਾਂ ਕੀ ਕਰਦੇ ਹਾਂ? ਪਹਿਲਾਂ ਸ਼ਬਦ-ਕੋਸ਼ ਦੇ ਵਿੱਚ ਪੱਪਾ ਅੱਖਰ ਦੇਖਦੇ ਹਾਂ, ਫਿਰ ਦੇਖਦੇ ਹਾਂ ਪੱਪਾ ਅੱਖਰ ਤੋਂ ਬਾਅਦ ਰਾਰਾ ਕਿੱਥੇ ਜਾਂਦਾ, ਫਿਰ ਰਾਰਾ ਲੱਭਦੇ ਹਾਂ, ਫਿਰ ਇਸੇ ਤਰ੍ਹਾਂ ਮਾਂ ਲੱਭਦੇ ਹਾਂ, ਤਾਂ ਉਹਦੇ ਪਿੱਛੇ ਫਿਰ ਤਾ ਮਾਂ, ਇਸ ਤਰ੍ਹਾਂ ਕਰਦੇ ਕਰਦੇ ਅਸੀਂ ਪਰਮਾਤਮਾ ਸ਼ਬਦ ਤੇ ਆ ਜਾਵਾਂਗੇ। ਤੇ ਇਹੀ ਵਿਧੀ ਹੈ ਬੇਟਾ ਸ਼ਬਦ-ਕੋਸ਼ ਵਾਚਣ-ਵਿਧੀ, ਠੀਕ ਹੈ? ਹੁਣ ਅੱਗੇ ਚੱਲਦੇ ਆਪਾਂ, ਅੱਗੇ ਦੇਖਦੇ ਹਾਂ। ਅੱਗੇ ਸਾਡੇ ਕੋਲ ਕੁਝ ਸ਼ਬਦ ਦਿੱਤੇ ਹੋਏ ਹੈ ਬੇਟਾ, ਤਰਤੀਬ ਵਿਗਾੜ ਕੇ ਰੱਖੇ ਹੋਏ ਹੈ, ਤੁਸੀਂ ਉਹਨਾਂ ਨੂੰ ਤਰਤੀਬ ਵਿੱਚ ਕਰਨਾ ਹੈ। ਤੇ ਆਪਾਂ ਕੁਝ ਗਿਣੇ ਚੁਣੇ ਜਿਹੜੇ ਸ਼ਬਦ ਹੈਗੇ ਉਹਨਾਂ ਦੀ ਤਰਤੀਬ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਹਾਡੀ ਕਿਤਾਬ ਦੇ ਵਿੱਚੋਂ ਲਈਆਂ ਹੋਈਆਂ, ਤੁਸੀਂ ਅਭਿਆਸ ਕਰ ਲੈਣਾ ਬੇਟਾ ਸਾਰਿਆਂ ਦਾ, ਠੀਕ ਹੈ? ਦੇਖੋ, ਸਭ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਸੱਸਾ, ਹਾਹਾ, ਊੜਾ, ਕੱਕਾ, ਐੜਾ, ਮੰਮਾ। ਸਾਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ ਊੜਾ ਊੜਾ ਆਏਗਾ, ਊੜਾ ਆਉਂਦਾ ਹੈ, ਊੜਾ ਤੋਂ ਬਾਅਦ ਐੜਾ ਆਉਂਦਾ ਹੈ ਦੋ ਨੰਬਰ ਤੇ। ਐੜੇ ਤੋਂ ਬਾਅਦ ਕੀ ਆਉਂਦਾ? ਸੱਸਾ ਆਉਂਦਾ ਹੈ, ਈੜੀ ਸਕਿਪ ਹੋ ਗਿਆ ਤਿੰਨ ਨੰਬਰ ਤੇ, ਹਾਹਾ ਚਾਰ ਨੰਬਰ ਤੇ ਹੈ, ਕੱਕਾ ਪੰਜ ਨੰਬਰ ਤੇ ਹੈ ਤੇ ਮੰਮਾ ਜਿਹੜਾ ਛੇ ਨੰਬਰ ਤੇ ਹੈ। ਇਹ ਤੁਹਾਡੀ ਸਾਡੀ ਪਹਿਲੀ ਤਰਤੀਬ ਜਿਹੜੀ ਹੈ ਇਹ ਸਹੀ ਹੋ ਗਈ। ਹੁਣ ਅੱਗੇ ਦੇਖੋ, ਇਹਦੇ ਵਿੱਚ ਤੁਹਾਨੂੰ ਕਨਫਿਊਜ਼ਨ ਹੋ ਸਕਦੀ ਹੈ ਬੇਟਾ, ਠੀਕ ਹੈ ਨਾ? ਪਰ ਯਾਦ ਰੱਖ ਲਿਓ, ਸਾਰੇ ਅੱਖਰ ਖੱਖੇ ਪੈਰ, ਸਾਰੇ ਸ਼ਬਦ ਖੱਖੇ ਪੈਰ ਪੈਰ ਬਿੰਦੀ ਤੋਂ ਸ਼ੁਰੂ ਹੁੰਦੇ ਹੈ। ਤਾਂ ਆਪਾਂ ਕੀ ਕਰਾਂਗੇ? ਆਪਾਂ ਦੇਖਾਂਗੇ ਵੀ ਮੁਕਤਾ ਕਿੱਥੇ ਹੈ। ਸਭ ਤੋਂ ਪਹਿਲਾਂ ਮੁਕਤਾ ਆ ਜਾਏਗਾ, ਮੁਕਤਾ ਤੋਂ ਬਾਅਦ ਫਿਰ ਕਿਹੜਾ ਆ ਜਾਏਗਾ? ਮੁਕਤਾ ਤੋਂ ਬਾਅਦ ਫਿਰ ਆ ਜਾਏਗਾ ਕੰਨਾ ਆ ਜਾਏਗਾ, ਕੰਨਾ ਤੋਂ ਬਾਅਦ ਫਿਰ ਸਿਹਾਰੀ ਆ ਜਾਏਗੀ ਬੇਟਾ, ਸਿਹਾਰੀ ਤੋਂ ਬਾਅਦ ਔਂਕੜ ਆ ਜਾਏਗਾ ਬੇਟਾ। ਔਂਕੜ ਦੇ ਵਿੱਚ ਦੇਖੋ ਕੀ ਆਏਗਾ। ਇਹ ਸ਼ਬਦ ਇਹ ਵੀ ਔਂਕੜ ਤੋਂ ਹੈ, ਇਹ ਵੀ ਔਂਕੜ ਤੋਂ ਹੈ, ਤਾਂ ਸਾਨੂੰ ਪਤਾ ਹੈ ਵੀ ਇਹ ਤਾਂ ਇੱਕੋ ਜਿਹੀ ਹੈ। ਹੁਣ ਦੱਦਾ ਦੇਖਣਾ ਹੈ ਕਿ ਸੱਸੇ ਪਰ ਬਿੰਦੀ ਦੇਖਣਾ ਹੈ? ਤਾਂ ਸਾਨੂੰ ਪਤਾ ਸੱਸੇ ਪਰ ਬਿੰਦੀ ਕਿੱਥੇ ਆਏਗਾ। ਸੱਸੇ ਪਰ ਬਿੰਦੀ ਦੇਖੋ ਸ਼ਬਦ-ਕੋਸ਼ ਦੇ ਵਿੱਚ ਕੀ ਹੁੰਦਾ ਹੈ ਬੇਟਾ? ਸ਼ਬਦ-ਕੋਸ਼ ਦੇ ਵਿੱਚ ਸੱਸਾ ਤੋਂ ਬਾਅਦ ਹੀ, ਜਿਹਦਾ ਬਿਨਾਂ ਪੈਰ ਹੈ ਬਿੰਦੀ ਸੱਸਾ, ਉਸ ਤੋਂ ਬਾਅਦ ਹੀ ਸੱਸਾ ਵਾਲੇ ਸ਼ਬਦ ਸ਼ੁਰੂ ਹੁੰਦੇ। ਤਾਂ ਤੁਸੀਂ ਇਸ ਨੂੰ ਚਾਰ ਨੰਬਰ ਤੇ ਰੱਖੋਗੇ ਖੁਸ਼ਕ ਨੂੰ ਤੇ ਪੰਜ ਨੰਬਰ ਰੱਖੋਗੇ ਖੁਦਾਈ ਨੂੰ। ਇੱਕ ਮਿੰਟ ਬੇਟਾ, ਮੈਂ ਥੋੜਾ ਸਾਫ਼ ਕਰਦੇ ਇਹਨੂੰ।
ਠੀਕ ਹੈ। ਤੇ ਉਸ ਤੋਂ ਬਾਅਦ ਹੈ ਤੱਤਾ, ਥੱਤਾ, ਦੱਦਾ, ਤੱਦਾ, ਨੰਨਾ, ਤੇ ਛੇ ਨੰਬਰ ਤੇ ਆ ਗਿਆ ਸਾਡੇ ਕੋਲ ਖੂਨ। ਇਹ ਹੋ ਗਏ ਸਾਡੇ ਬੇਟਾ ਤਰਤੀਬ ਪੂਰੀ। ਉਵੇਂ ਆ ਜਾਓ, ਇਹ ਦੇਖ ਲਓ, ਕਿਰਤਕਣ, ਗੱਗਾ, ਜੱਜਾ, ਐੜੇ ਕੰਨਾ, ਟੈਂਕਾ, ਗੱਗਾ। ਤੇ ਸਭ ਤੋਂ ਪਹਿਲਾਂ ਕਿਰਤਕਣ ਆ ਗਿਆ, ਫਿਰ ਕੰਨਾ ਆ ਗਿਆ ਦੋ ਨੰਬਰ ਤੇ। ਫਿਰ ਦੇਖੋ ਫਿਰ ਕੀ ਆਏਗਾ? ਫਿਰ ਸਾਡੇ ਕੋਲ ਆਏਗਾ ਗੱਗਾ, ਗੱਗਾ ਮੁਕਤਾ ਆ ਗਿਆ ਸਾਡੇ ਕੋਲ ਇੱਥੇ। ਫਿਰ ਔਂਕੜਾ ਆ ਗਿਆ ਚਾਰ ਨੰਬਰ ਤੇ। ਫਿਰ ਸਾਡੇ ਕੋਲ ਆ ਗਿਆ ਬੇਟਾ ਜੱਜਾ ਪੰਜ ਨੰਬਰ ਤੇ, ਤੇ ਫਿਰ ਛੇ ਨੰਬਰ ਤੇ ਆ ਗਿਆ ਟੈਂਕਾ ਟੁੱਕੜ ਬੋਚ। ਠੀਕ ਹੈ ਬੇਟਾ, ਇਹ ਸਾਡੀ ਤਰਤੀਬ ਬਣ ਗਈ। ਅੱਗੇ ਚੱਲਦੇ ਹਾਂ, ਇਸ ਨੂੰ ਸਾਫ਼ ਕਰਕੇ ਕੱਲੀ ਕੱਲੀ ਚੀਜ਼ ਬੇਟਾ ਕ੍ਰਿਸਟਲ ਕਲੀਅਰ ਹੋ ਜਾਣੀ ਚਾਹੀਦੀ ਹੈ, ਤੇ ਇਸੇ ਕਰਕੇ ਮੈਂ ਤੁਹਾਨੂੰ ਸ਼ਬਦਾਂ ਦਾ ਅਭਿਆਸ ਕਰਵਾ ਰਿਹਾ। ਅੱਗੇ ਦੇਖੋ ਬੇਟਾ, ਅੱਗੇ ਦੇਖੋ, ਸਾਡੇ ਕੋਲ ਫੇਰ ਉਸੇ ਤਰ੍ਹਾਂ ਹੀ ਸ਼ਬਦ ਹੈਗੇ ਆ। ਲਓ ਜੀ, ਥੜਾ, ਧੜਕਣ, ਪਕਵਾਨ, ਥਰਥਰਾਹਟ, ਦੁਹਾਗਣ, ਕੁਸਮੁਸਾ। ਹੁਣ ਸਾਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ ਘੱਗਾ ਆਉਂਦਾ ਹੈ, ਸਭ ਤੋਂ ਪਹਿਲਾਂ ਘੱਗਾ ਆਉਂਦਾ ਹੈ, ਤਾਂ ਕੁਸਮੁਸਾ ਇੱਕ ਨੰਬਰ ਤੇ ਆ ਗਿਆ। ਫਿਰ ਉਸ ਤੋਂ ਬਾਅਦ ਦੇਖੋ, ਉਸ ਤੋਂ ਬਾਅਦ ਸਾਡੇ ਕੋਲ ਸ਼ਬਦ ਆਉਂਦਾ ਹੈ ਬੇਟਾ, ਤੱਤੇ ਵਾਲੀ ਲਾਈਨ ਆਉਂਦੀ ਹੈ। ਤੱਤੇ ਵਾਲੀ ਤੈ ਵਰਗ ਦੇ ਵਿੱਚ ਥਰਥਰਾਹਟ ਹੈ, ਥੜਾ ਹੈ। ਸਾਨੂੰ ਪਤਾ ਹੈ ਕਿ ਥੱਥਾ ਤਾਂ ਸੇਮ ਹੈ, ਪਰ ਰਾਰਾ ਯਈਆ ਰਾਰਾ ਲੱਲਾ ਵਾਵਾ ਡਾੜਾ। ਫਿਰ ਸਾਡੇ ਕੋਲ ਕੀ ਆਇਆ? ਇਹ ਆ ਗਿਆ ਤੱਤਾ ਤੋਂ ਬਾਅਦ ਦੋ ਨੰਬਰ ਤੇ ਆ ਗਿਆ ਥਰਥਰਾਹਟ, ਫਿਰ ਆ ਗਿਆ ਤਿੰਨ ਨੰਬਰ ਤੇ ਥੜਾ, ਫਿਰ ਆ ਗਿਆ ਦੱਦਾ ਚਾਰ ਨੰਬਰ ਤੇ, ਪੰਜ ਨੰਬਰ ਤੇ ਆ ਗਿਆ ਜੀ ਧੜਕਣ, ਤੇ ਛੇ ਨੰਬਰ ਤੇ ਸਾਡੇ ਕੋਲ ਆ ਗਿਆ ਪਕਵਾਨ। ਠੀਕ ਹੈ ਬੇਟਾ, ਦੇਖੋ ਕੱਗਾ, ਥੱਥਾ, ਇੱਥੇ ਵੀ ਥੱਥਾ ਹੈ, ਪਰ ਇੱਥੇ ਮੁਕਤਾ ਆ ਗਿਆ, ਇੱਥੇ ਵੀ ਮੁਕਤਾ, ਇੱਥੇ ਵੀ ਮੁਕਤਾ, ਇਸ ਲਈ ਇਸ ਨੂੰ ਦੋ ਨੰਬਰ ਤੇ, ਤਿੰਨ ਨੰਬਰ ਤੇ, ਚਾਰ ਨੰਬਰ ਤੇ ਥੱਥਾ ਤੋਂ ਬਾਅਦ ਤੱਤਾ, ਥੱਥਾ, ਦੱਦਾ, ਫਿਰ ਧੱਦਾ ਤੇ ਫਿਰ ਪੱਪੇ ਵਾਲੀ ਲਾਈਨ ਆ ਗਈ। ਹੁਣ ਆ ਗਿਆ ਪੂਛਲ, ਜ਼ਿਲ੍ਹੇਦਾਰ, ਝਗੜਾਲੂ, ਗਲਵੱਕੜੀ, ਪੂਜਨੀਕ, ਜੱਜੋ ਜੈਦ, ਪਾਇਲ। ਸਾਨੂੰ ਪਤਾ ਹੈ ਬਈ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਆ ਗਿਆ ਗਲ ਗਲਵੱਕੜੀ ਇੱਕ ਨੰਬਰ ਤੇ। ਉਸ ਤੋਂ ਬਾਅਦ ਫਿਰ ਸਾਡੇ ਕੋਲ ਆ ਗਿਆ ਬੇਟਾ ਜੱਜੇ ਵਾਲੀ ਲਾਈਨ ਆ ਗਈ ਸਾਰੀ, ਜੱਜਾ ਤੇ ਝੱਜਾ। ਹੁਣ ਸਾਨੂੰ ਪਤਾ ਹੈ ਜੱਜਾ ਵੀ ਹੈ ਇੱਥੇ, ਜੱਜਾ ਫਿਰ ਬਿੰਦੀ ਹੈ ਤੇ ਝੱਜਾ ਵੀ ਹੈ, ਤੇ ਫਿਰ ਦੋ ਨੰਬਰ ਤੇ ਆ ਗਿਆ ਜੱਦੋ ਜਹਿਦ, ਫਿਰ ਤਿੰਨ ਨੰਬਰ ਤੇ ਆ ਗਿਆ ਜ਼ਿਲ੍ਹੇਦਾਰ, ਫਿਰ ਚਾਰ ਨੰਬਰ ਤੇ ਆ ਗਿਆ ਝਗੜਾਲੂ। ਇੱਥੇ ਵੀ ਦੇਖੋ ਪੂਜਨੀਕ ਹੈ, ਇਹ ਕੀ ਹੈ? ਪੱਪਾ। ਦੇਖੋ ਚੱਚਾ, ਛੱਛਾ, ਜੱਜਾ, ਤੇ ਇਹ ਆ ਗਿਆ ਪੰਜ ਨੰਬਰ ਤੇ ਪੂਛਲ, ਕਿਉਂਕਿ ਪੂ ਤਾਂ ਸੇਮ ਹੈ ਦੋਨਾਂ ਦਾ, ਇੱਥੇ ਜੱਜਾ ਹੈ, ਇੱਥੇ ਛੱਛਾ ਹੈ, ਤੇ ਚੱਚੇ ਤੋਂ ਬਾਅਦ ਛੱਛਾ ਹੁੰਦਾ ਹੈ, ਫਿਰ ਜੱਜਾ ਹੁੰਦਾ ਹੈ, ਇਸ ਕਰਕੇ ਛੇ ਨੰਬਰ ਤੇ ਪੂਜਨੀਕ। ਇਸੇ ਤਰ੍ਹਾਂ ਇੱਧਰ ਆ ਜਾਓ, ਜ਼ੁਲਫ, ਛਣਕਾਰ, ਗਿਰਜ, ਚੰਦਨ, ਟੁੱਟ ਭੱਜ। ਦੇਖੋ ਪਹਿਲਾਂ ਆਏਗਾ ਸਾਡੇ ਕੋਲ ਗਿਰਜ, ਗੱਗੇ ਤੋਂ ਬਾਅਦ ਫਿਰ ਆ ਗਿਆ ਸਾਡੇ ਕੋਲ, ਫਿਰ ਸਾਡੇ ਕੋਲ ਆ ਗਿਆ ਚੱਚਾ ਚੰਦਨ, ਚੱਚੇ ਤੋਂ ਬਾਅਦ ਫਿਰ ਛਣਕਾਰ ਤਿੰਨ ਨੰਬਰ ਤੇ, ਫਿਰ ਚਾਰ ਨੰਬਰ ਤੇ ਜ਼ੁਲਫ, ਤੇ ਪੰਜ ਨੰਬਰ ਤੇ ਕੀ ਆ ਗਿਆ? ਪੰਜ ਨੰਬਰ ਤੇ ਆ ਗਿਆ ਸਾਡੇ ਕੋਲ ਟੁੱਟ ਭੱਜ। ਠੀਕ ਹੈ ਬੇਟਾ, ਚਲੋ ਅੱਗੇ ਚੱਲਦੇ ਹਾਂ।
ਆਹ ਦੇਖੋ ਬੇਟਾ, ਆਹ ਤਰਤੀਬ ਵੀ ਦੇਖ ਲੈਂਦੇ ਆਪਾਂ। ਬਸ ਇੱਕ ਸੈਕਿੰਡ ਦਿਓ ਮੈਨੂੰ। ਹਾਂਜੀ, ਆਹ ਦੇਖੋ ਕੀ ਹੈ ਸਾਡੇ ਕੋਲ? ਰਿਸ਼ਟ ਪੁਸ਼ਟ, ਤਿੱਕੜੀ, ਰੋਜ਼ਨਾਮਚਾ, ਦਰੁਸਤ, ਹਥੌੜਾ ਤੇ ਬਜ਼ੁਰਗ। ਸਾਨੂੰ ਪਤਾ ਵੀ ਹਾਹਾ ਪਹਿਲਾਂ ਹੈ, ਹਾਹਾ ਪਹਿਲਾਂ, ਹਥੌੜਾ ਆ ਗਿਆ। ਫਿਰ ਕੀ ਆ ਗਿਆ ਸਾਡੇ ਕੋਲ? ਫਿਰ ਦੇਖੋ ਸਾਡੇ ਕੋਲ ਹੈਗਾ ਬੱਬਾ, ਦੱਦਾ, ਰਾਰਾ, ਇਹ ਆ ਗਿਆ। ਤੇ ਸਾਨੂੰ ਤੱਤੇ ਵਾਲੀ ਲਾਈਨ ਫੜਨੀ ਪੈਗੀ, ਕਿਉਂਕਿ ਉਸ ਤੋਂ ਬਾਅਦ ਸਿੱਧਾ ਕੀ ਹੈ? ਤੱਤੇ ਤੇ ਆ ਗਿਆ। ਦੋ ਨੰਬਰ ਤੇ ਤੱਤਾ ਆ ਗਿਆ, ਤਿੱਕੜੀ, ਤੱਤਾ ਤੋਂ ਬਾਅਦ ਥੱਥਾ, ਦੱਦਾ ਆ ਗਿਆ। ਦੱਦਾ ਆ ਗਿਆ ਨਾ, ਦੱਦਾ ਆ ਗਿਆ ਤਾਂ ਸਾਡੇ ਕੋਲ ਕੀ ਆ ਗਿਆ? ਤਿੰਨ ਨੰਬਰ ਦੱਦਾ ਆ ਗਿਆ। ਦੱਦਾ ਤੋਂ ਬਾਅਦ ਫਿਰ ਸਾਡੇ ਕੋਲ ਕੀ ਆ ਗਿਆ? ਬੱਬਾ ਵਾਲੀ ਲਾਈਨ ਆ ਗਈ। ਬੱਬਾ ਚਾਰ ਨੰਬਰ ਤੇ ਆ ਗਿਆ ਬਜ਼ੁਰਗ। ਤੇ ਫਿਰ ਆ ਗਿਆ ਰਾਰੇ ਵਾਲੀ ਲਾਈਨ, ਰਾਰਾ। ਦੇਖੋ ਸਾਨੂੰ ਪਤਾ ਹੈ ਵੀ ਸਿਹਾਰੀ ਪਹਿਲਾਂ ਆਉਂਦੀ ਹੈ ਤੇ ਪੰਜ ਨੰਬਰ ਤੇ ਸਿਹਾਰੀ ਆ ਗਈ ਤੇ ਛੇ ਨੰਬਰ ਤੇ ਆ ਗਿਆ ਹੋੜਾ ਆ ਗਿਆ ਬੇਟਾ। ਇਹ ਹੋ ਗਿਆ ਸਾਡੀ ਤਰਤੀਬ ਪੂਰੀ। ਨਵਾਰ ਹੈ, ਡੱਬ ਖੜੱਬਾ, ਚਿਮਟਾ, ਜੁਗਨੀ, ਤਨਕੀਦ ਤੇ ਬਟਵਾਰਾ। ਸਾਨੂੰ ਪਤਾ ਹੈ ਬੇਟਾ ਕਿ ਸਭ ਤੋਂ ਪਹਿਲਾਂ ਚਿਮਟਾ ਆਏਗਾ, ਚੱਚਾ ਚਿਮਟਾ, ਫਿਰ ਜੱਜਾ ਜੁਗਨੀ, ਠੀਕ ਹੈ। ਫਿਰ ਆ ਗਿਆ ਜੀ ਟੈਂਕਾ, ਟੈਂਕਾ ਤੋਂ ਬਾਅਦ ਟੈਂਕਾ ਟੈ ਵਰਗਾ ਆ ਗਿਆ। ਤਿੰਨ ਨੰਬਰ ਤੇ ਡੱਬ ਖੜੱਬਾ। ਚਾਰ ਨੰਬਰ ਤੇ ਕੀ ਆ ਗਿਆ ਸਾਡੇ ਕੋਲ? ਚਾਰ ਨੰਬਰ ਤੇ ਆ ਗਿਆ ਬੇਟਾ ਤਨਕੀਦ। ਫੇਰ ਆ ਗਿਆ ਜੀ ਪੰਜ ਨੰਬਰ ਤੇ ਆ ਗਿਆ ਸਾਡੇ ਕੋਲ ਨਵਾਰ। ਛੇ ਨੰਬਰ ਤੇ ਆ ਗਿਆ ਸਾਡੇ ਕੋਲ ਬਟਵਾਰਾ। ਠੀਕ ਹੈ ਨਾ ਬੇਟਾ? ਦੇਖੋ ਚੱਚਾ, ਜੱਜਾ, ਡੱਡਾ, ਤੱਤਾ, ਫਿਰ ਨੰਨਾ ਤੇ ਬੱਬਾ ਬਟਵਾਰਾ। ਐਵੇਂ ਦੇਖੋ ਮਹਿਕਮਾ, ਪ੍ਰਸ਼ਾਦਾ, ਤਿਲੰਗ, ਬਚੁੰਗੜਾ, ਵਿਧਾਤਾ ਤੇ ਪੱਛਮ ਪਛ- ਪਛਤਾਵਾ। ਹਾਂਜੀ, ਦੇਖੋ ਬੇਟਾ, ਸਭ ਤੋਂ ਪਹਿਲਾਂ ਪਤਾ ਕੀ ਕਰਾਂਗੇ? ਸਭ ਤੋਂ ਪਹਿਲਾਂ ਦੇਖਾਂਗੇ ਵੀ ਕਿਹੜੇ ਕਿਹੜੇ ਸ਼ਬਦ ਹੈਗੇ ਆ। ਪੱਪਾ ਤੇ ਮੰਮਾ ਆ ਗਏ ਇੱਧਰ, ਪੱਪਾ ਫੱਫਾ ਇਹ ਆ ਗਏ, ਫਿਰ ਬੱਬਾ ਆ ਗਿਆ, ਪੱਪਾ ਵੀ ਆ ਗਿਆ। ਫਿਰ ਆਪਾਂ ਦੇਖਾਂਗੇ ਤਿਲੰਗ। ਸਭ ਤੋਂ ਪਹਿਲਾਂ ਤਿਲੰਗ ਆਏਗਾ ਬੇਟਾ, ਕਿਉਂਕਿ ਤਿਲੰਗ ਵਾਲੀ ਲਾਈਨ ਹੈਗੀ। ਫਿਰ ਉਸ ਤੋਂ ਬਾਅਦ ਆ ਗਈ ਪੱਪੇ ਵਾਲੀ ਲਾਈਨ। ਦੇਖਾਂਗੇ ਤੇ ਪੱਪਾ ਤੋਂ ਬਾਅਦ ਕੀ ਹੈ ਇੱਥੇ? ਦੋ ਨੰਬਰ ਤੇ ਆ ਗਿਆ ਬੇਟਾ ਪਛਤਾਵਾ, ਕਿਉਂਕਿ ਛੱਛਾ ਰਾਰੇ ਤੋਂ ਪਹਿਲਾਂ ਆਉਂਦਾ ਹੈ। ਫਿਰ ਤਿੰਨ ਨੰਬਰ ਤੇ ਆ ਗਿਆ ਪ੍ਰਸ਼ਾਦਾ। ਫਿਰ ਪੱਪਾ ਤੋਂ ਬਾਅਦ ਪੱਪਾ ਆ ਗਿਆ, ਫੱਫਾ ਆ ਗਿਆ, ਬੱਬਾ ਆ ਗਿਆ। ਬੱਬਾ ਚਾਰ ਨੰਬਰ ਤੇ ਆ ਗਿਆ ਤੇ ਮਹਿਕਮਾ ਪੰਜ ਨੰਬਰ ਤੇ ਆ ਗਿਆ ਤੇ ਵਿਧਾਤਾ ਜਿਹੜਾ ਮੇਰਾ ਛੇ ਨੰਬਰ ਤੇ ਆ ਗਿਆ। ਠੀਕ ਹੈ ਬੇਟਾ? ਹਾਂ, ਇਸ ਨੂੰ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਦੇਖ ਸਕਦੇ ਹੋ। ਚਲੋ, ਇਹ ਹੋ ਗਿਆ ਬੇਟਾ ਸ਼ਬਦ ਤਰਤੀਬ, ਜਿਹੜੀ ਕਿ ਤੁਹਾਡੀ ਕਿਤਾਬ ਦੇ ਅਭਿਆਸ ਵਿੱਚ ਦਿੱਤੀ ਹੋਈ ਹੈ। ਮੈਂ ਉਹਨਾਂ ਨੂੰ ਡਿਸਕਸ ਕੀਤਾ ਤੁਹਾਡੇ ਨਾਲ। ਤੇ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਲੈਕਚਰ ਪਸੰਦ ਆਇਆ ਹੋਵੇਗਾ, ਤੁਹਾਡੇ ਬਹੁਤ ਸਾਰੇ ਡਾਊਟਸ ਕਲੀਅਰ ਹੋ ਗਏ ਹੋਣੇ ਆ। ਬੇਟਾ, ਇਹ ਮੇਰਾ ਵੀ ਮੇਰਾ ਤੁਹਾਡੇ ਨਾਲ ਦੁਹਰਾਈ ਕਰਾਉਣ ਦਾ ਇੱਕ ਜ਼ਰੀਆ ਹੀ ਹੈ ਤੇ ਤੁਸੀਂ ਮੈਕਸਿਮਮ ਦੁਹਰਾਈ ਕਰਨੀ ਆਪਣੀ ਕਿਤਾਬ ਦੇ ਵਿੱਚੋਂ। ਤੁਸੀਂ ਕਿਤਾਬ ਦੇ ਜਿੰਨੀ ਤਰਤੀਬ ਦਿੱਤੀ ਹੋਈ ਸਾਰੀਆਂ ਕਰਕੇ ਜਾਣੀ ਹੈ, ਕਿਉਂਕਿ ਤੁਹਾਨੂੰ ਨੜਿੰਨਵੇਂ ਪਰਸੈਂਟ ਚਾਂਸ ਹੈਗੇ ਤੁਹਾਡੇ ਉਹਦੇ ਵਿੱਚ ਉਹਨਾਂ ਤਰਤੀਬ ਦੇ ਵਿੱਚੋਂ ਹੀ ਆਉਣਾ ਹੀ। ਇਸ ਲਈ ਤੁਸੀਂ ਕਿਸੇ ਨੇ ਵੀ ਸਕਿਪ ਕਰਕੇ ਨਹੀਂ ਜਾਣਾ। ਤੁਹਾਨੂੰ ਕੋਈ ਡਾਊਟ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਕੋਸ਼ਿਸ਼ ਚੰਗੀ ਲੱਗੇ ਤਾਂ ਬੇਟਾ ਤੁਸੀਂ ਕੀ ਕਰਨਾ ਹੈ? ਇਸ ਨੂੰ ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ, ਮੈਕਸਿਮਮ ਆਪਣੇ ਦੋਸਤਾਂ ਦੇ ਨਾਲ, ਜਿੰਨੇ ਫਰੈਂਡ ਸਰਕਲ ਦੇ ਵਿੱਚ ਹੈਗੇ, ਉਹਨਾਂ ਨਾਲ ਸ਼ੇਅਰ ਕਰਨਾ ਹੈ ਤੇ ਸਬਸਕ੍ਰਾਈਬ ਕਰਨਾ ਹੈ। ਜੇਕਰ ਤੁਸੀਂ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਉਹਨਾਂ ਉਹ ਵੀ ਸਬਸਕ੍ਰਾਈਬ ਕਰ ਲੈਣ ਤੇ ਤੁਹਾਡੀ ਤਿਆਰੀ ਮੁਕੰਮਲ ਹੋਵੇ, ਤੁਹਾਡੇ ਅੱਸੀਆਂ ਵਿੱਚੋਂ ਅੱਸੀ ਨੰਬਰ ਆਉਣ। ਆਪਣਾ ਇੱਕੋ ਹੀ ਟਾਰਗੇਟ ਹੈ ਬੇਟਾ ਕਿ ਹਰੇਕ ਬੱਚੇ ਦੇ ਨੰਬਰ ਵੱਧ ਤੋਂ ਵੱਧ ਨੰਬਰ ਆਉਣ, ਤੇ ਮੈਂ ਤਾਂ ਕਹਿੰਦਾ ਹਰੇਕ ਬੱਚੇ ਦੇ ਅੱਸੀ ਵਿੱਚੋਂ ਅੱਸੀ ਨੰਬਰ ਆਉਣ, ਪਰ ਮੈਕਸਿਮਮ ਨੰਬਰ ਆਪਾਂ ਜਿਹੜੇ ਲੈਣੇ ਆ। ਉਮੀਦ ਹੈ ਅੱਜ ਦਾ ਲੈਕਚਰ ਤੁਹਾਨੂੰ ਪਸੰਦ ਆਇਆ ਹੋਵੇਗਾ। ਅੱਜ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।